26 ਜਨਵਰੀ ਤੇ 15 ਅਗਸਤ ਦਾ ਵੀ ਭਗਵਾਂਕਰਨ ਹੋ ਗਿਆ, ਭਾਜਪਾਕਰਨ ਹੋ ਗਿਆ, ਰਾਜਨੀਤੀਕਰਨ ਹੋ ਗਿਆ। ਤੇ ਪਿਛਲੇ ਸਾਲ ਵੀ ਸਾਡੀ ਝਾਕੀ ਨਹੀਂ ਸੀ, ਇਸ ਸਾਲ ਵੀ ਸਾਡੇ Punjab ਦੀ ਕੋਈ ਝਾਕੀ ਨਹੀਂ। ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ?
ਜਿਸ ਤਰ੍ਹਾਂ ਦੀ ਮਾੜੀ ਭਾਸ਼ਾ ਉਹਨਾਂ ਨੇ ਵਰਤੀ ਹੈ, ਉਹ ਮੰਦਭਾਗੀ ਹੈ। ਇਹ ਬਿਆਨ Punjab ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ Punjab ਦੇ ਮੁੱਖ ਮੰਤਰੀ Bhagwant Mann ਬਾਰੇ ਦਿੱਤਾ ਹੈ। ਜਾਖੜ ਨੂੰ ਮਾਨ ਦੀ ਸ਼ਬਦਾਵਲੀ ਤੇ ਲਹਿਜ਼ਾ ਬਿਲਕੁਲ ਪਸੰਦ ਨਹੀਂ ਆਇਆ। ਮਸਲਾ ਇੱਕ ਵਾਰ ਫਿਰ ਝਾਕੀ ਨੇ ਭਖਾਇਆ ਅਤੇ ਜਦੋਂ ਮਾਨ ਨੇ ਕੇਂਦਰ ਤੇ ਇਲਜ਼ਾਮ ਲਾਇਆ ਤਾਂ ਸੁਨੀਲ ਜਾਖੜ ਤੋਂ ਵੀ ਜਵਾਬ ਦਿੱਤੇ ਬਿਨਾਂ ਰਿਹਾ ਨਹੀਂ ਗਿਆ। ਉਹਨਾਂ ਨੇ ਕਿਹਾ, ਮਾਨ ਇਸ ਮੁੱਦੇ ਦਾ ਸੋਸ਼ਣ ਕਰ ਰਹੇ ਨੇ ਲੋਕਾਂ ਨੂੰ ਭੜਕਾਉਣ ਦੇ ਲਈ। ਸੁਨੀਲ ਜਾਖੜ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਤੇ ਲਿਖਿਆ, Punjab ਦੀ ਝਾਕੀ ਨੂੰ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਮਾਣ ਵਾਲੀ ਥਾਂ ਦਿੱਤੀ ਜਾਣੀ ਚਾਹੀਦੀ ਸੀ। ਹਰ ਪੰਜਾਬੀ ਚਾਹੇਗਾ ਸਾਡਾ ਅਮੀਰ ਸੱਭਿਆਚਾਰ ਤੇ ਵਿਰਸਾ, ਸਾਡਾ ਇਤਿਹਾਸ ਜੋ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਅਤੇ ਗੁਰੂ ਸਾਹਿਬਾਨ ਦਾ ਸਰਬ ਸਾਂਝੀਵਾਲਤਾ ਦਾ ਸੁਨੇਹਾ 26 ਜਨਵਰੀ ਨੂੰ ਕੌਮ ਨੂੰ ਵਿਖਾਇਆ ਜਾਵੇ। Punjab ਦੀ ਝਾਕੀ ਦੀ ਸ਼ਮੂਲੀਅਤ ਨਾ ਕਰਨਾ ਯਕੀਨਨ ਤੌਰ ਤੇ ਸਾਡੇ ਸਾਰਿਆਂ ਲਈ ਨਿਰਾਸ਼ਾਜਨਕ ਹੈ, ਪਰ ਇਸ ਦਾ ਇਹ ਮਤਲਬ ਨਹੀਂ ਹੋਇਆ ਕਿ Bhagwant Mann ਸੂਬੇ ਦੇ ਵਿੱਚ ਜਨੂੰਨ ਨੂੰ ਭੜਕਾਉਣ ਦੇ ਬਹਾਨੇ ਵਜੋਂ ਇਸ ਮੁੱਦੇ ਦਾ ਸੋਸ਼ਣ ਕਰਨ ਅਤੇ ਜਿਸ ਤਰ੍ਹਾਂ ਦੀ ਗੰਦੀ ਭਾਸ਼ਾ ਉਹਨਾਂ ਨੇ ਵਰਤੀ ਹੈ, ਉਹ ਮੰਦਭਾਗੀ ਹੈ। ਪੰਜਾਬੀਆਂ ਲਈ ਇਹ ਅਣਹੋਣੀ ਗੱਲ ਹੈ। ਇਸ ਸਾਲ ਵੀ ਜਨਵਰੀ 'ਚ ਗਣਰਾਜ ਦਿਹਾੜੇ ਮੌਕੇ Punjab ਦੀ ਝਾਕੀ ਨੂੰ ਪਰੇਡ 'ਚ ਥਾਂ ਨਹੀਂ ਸੀ ਮਿਲੀ। ਆਉਣ ਵਾਲੀ ਪਰੇਡ 'ਚ ਵੀ ਹਿੱਸਾ ਨਹੀਂ ਮਿਲਿਆ। ਇਸ ਲਈ ਮਾਨ ਬੀਜੇਪੀ ਤੇ ਭੜਕ ਗਏ। Punjab ਸਰਕਾਰ ਨੇ ਤਿੰਨ ਵਿਚਾਰ ਪੇਸ਼ ਕੀਤੇ ਸਨ: Punjab ਦੀਆਂ ਕੁਰਬਾਨੀਆਂ ਅਤੇ ਸ਼ਹਾਦਤ ਦਾ ਇਤਿਹਾਸ, ਮਾਈ ਭਾਗੋ ਸਿੱਖ ਧਰਮ ਦੀ ਪਹਿਲੀ ਮਹਿਲਾ ਯੋਧਾ ਯਾਨੀ ਕਿ ਮਹਿਲਾ ਸਸ਼ਕਤੀਕਰਨ ਅਤੇ Punjab ਦੀ ਅਮੀਰ ਵਿਰਾਸਤ। ਇਹ ਤਿੰਨੋਂ ਮੁੱਦੇ ਪੇਸ਼ ਕੀਤੇ ਗਏ ਸਨ। ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੇ ਸਾਡੀ ਝਾਕੀ ਨੂੰ ਰੱਦ ਕਰਕੇ ਸੂਬੇ ਅਤੇ ਰਾਸ਼ਟਰ ਨਿਰਮਾਣ 'ਚ ਉਹਨਾਂ ਦੇ ਅਥਾਹ ਯੋਗਦਾਨ ਦਾ ਮਜ਼ਾਕ ਉਡਾਇਆ। ਮੁੱਖ ਮੰਤਰੀ ਨੇ ਕਿਹਾ ਕਿ Punjab ਦੀ ਝਾਕੀ ਨੂੰ ਕੇਂਦਰ ਵੱਲੋਂ ਰੱਦ ਟੈਗ ਦੇ ਨਾਲ ਸੂਬੇ ਦੇ ਗਣਰਾਜ ਦਿਹਾੜੇ ਮੌਕੇ ਪ੍ਰਦਰਸ਼ਿਤ ਕੀਤਾ ਜਾਏਗਾ।